ਅੱਜ ਆਪਾਂ ਗੇਮ ਲੈ ਕੇ ਆਏ ਆ ਪੀਜੇ ਵਾਲੀ। ਬਿਜ਼ਨਸ ਕਰਨਾ ਇਹਦੇ ਤੇ ਆਪਾਂ।
ਅੱਛਾ, ਇਹ ਕੌਫੀ ਵਾਲੀ ਵੀ ਹੁੰਦੀ ਆ।
ਹੂੰ, ਆਹ ਖਰੀਦ ਕੇ ਆਪਾਂ ਨਵੀਂ ਹੱਟ ਬਣਾਉਣੀ ਆ ਆਪਦੀ। ਇਹਦੇ 'ਚ ਗਰੋਥ ਹੋਊਗੀ। ਇੱਧਰ ਕਰੋ, ਅੱਗੇ ਜਾਓ। $5 ਤੇ ਆਪਾਂ ਆਹ ਖਰੀਦਣੇ ਆ। ਹੈਂ, ਮੇਜ਼ ਲਾ ਤੇ ਕਸਟਮਰ ਵੀ ਆਉਣਗੇ। ਚਲੋ ਆ ਜਾਓ। ਇੱਥੋਂ ਪੀਜੇ ਤਿਆਰ ਹੋਣਗੇ। $100 ਦੀ ਆਪਾਂ ਇੱਥੇ ਪਲੇਟਫਾਰਮ ਬਣਾਉਣਾ ਆਪਦਾ। Next level, next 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 next. ਇੱਥੋਂ ਚੱਕੋ ਪੀਜ਼ਾ। ਇੱਥੇ ਕਸਟਮਰ ਵੀ ਆਉਣ ਲੱਗ ਗਏ। ਲੈ ਕਮਾਲ ਆ। ਬਿੱਲ ਕਾਊਂਟਰ ਤੇ ਆ। ਆ ਵੀ ਪੀਜ਼ਾ ਲੈਣ ਆਇਆ। ਆਜੋ ਜੀ, ਆਜੋ, ਲੈ ਜਾਓ, ਲੈ ਜਾਓ। ਇਕੱਠੇ ਚੱਕਾਂਗੇ ਪੈਸੇ ਹਨਾ।
ਨਹੀਂ, ਉਹ ਕੋਈ ਉਹ ਖਰੀਦੋ ਨਾ ਤੁਸੀਂ ਵਰਕਰ ਪੈਸਿਆਂ ਨਾਲ।
ਉਹੀ ਖਰੀਦਾਂਗੇ। ਜਾਂ ਵੀ ਰੱਖਦੇ ਹੋਰ। ਉਹ ਦੋ ਦੋ ਲੈ ਕੇ ਆਉਂਦਾ।
ਮਿੱਟੀ ਵੈਸੇ ਕਰੀ ਜਾਂਦਾ, ਬਸ ਬਸ। ਵਰਕਰ ਤੂੰ ਆਏਗੀ ਵਾਈ।
ਇਹਨਾਂ ਤੋਂ ਫੜ ਕੇ ਢਾਵੇਂ।
Thanks bro, thanks.
No seat ਬਈ, ਉਹ ਕਹਿੰਦੇ ਸੀਟ ਹੈ ਨਹੀਂ ਸਾਡੇ ਕੋਲੇ। ਆਪਾਂ ਇੱਥੇ ਸੀਟ ਦਈਏ ਹੁਣ।
ਸੀਟ ਵੀ ਦਓ ਅਗਲੇ ਨੂੰ।
ਲੈ ਖਾ ਲਓ, ਖਾ ਲਓ, ਖਾ ਲਓ। ਇਹ ਵੀ ਕਹਿੰਦੇ ਸੀਟ ਹੈ ਨਹੀਂ ਹੈ।
ਉਹ ਖਰੀਦੋ ਮੇਜ਼ ਕੁਰਸੀਆਂ।
ਡਸਟਬਿਨ ਚ ਪਾਇਆ ਅੱਜ ਇਹਨੂੰ ਪਹਿਲਾਂ।
ਇੱਥੋਂ ਖਰੀਦੋ।
ਸੀਟਾਂ ਦਾ ਤਾਂ ਲਾ ਦਾਂਗੇ ਢੇਰ ਇੱਥੇ।
ਪੈਸੇ ਘੱਟਦੇ ਆ ਉਹਦੇ।
ਹੁਣ ਮੈਂ ਸੀਟ ਕਿੱਥੋਂ ਲੈ ਕੇ ਆਵਾਂ? ਆਹ ਚੱਕ ਪਰਾਂ ਤੇ।
ਮਿੱਟੀ ਕਹਿੰਦਾ ਵਿੱਚ ਕਾਲ ਕਰਕੇ ਡਿਸਟਰਬ ਕਰਾਂ ਮੈਂ ਕਹਿੰਦਾ।
ਤਿੰਨ ਜਣੇ ਦੇਖੀ ਜਾਂਦੇ ਆ, ਕਮੈਂਟ ਕਰਦੇ ਨੇ।
Game over.
ਤੂੰ ਕੰਮ ਦੇਖੀ ਵੱਧਦਾ ਇੱਥੇ।
ਉਹ ਤਾਂ ਮੁੜ ਗਏ ਵਿਚਾਰੇ ਦੋ ਤਾਂ। ਗੈਟ।
ਮੁੜਨ ਕੋਈ ਨਹੀਂ ਦਿੰਦੇ। ਨਵਾਂ ਖਰੀਦ ਲਿਆ ਇੱਥੇ। ਜਗ੍ਹਾ ਆਪਾਂ ਪਾ ਲੈਣੀ ਆ ਵਾਧੂ। ਅੱਜ ਬਹੁਤ ਉਡੀਕੀ ਜਾਂਦਾ, ਮੈਨੂੰ ਬੰਦੇ ਵੀ ਰੱਖਣੇ ਪੈਣਗੇ ਇੱਥੇ। ਹੈਂ?
ਵੇਟਿੰਗ ਬਾਹਲੀ ਕਰਵਾਉਣੀ ਆ ਤੁਸੀਂ ਅਗਲੇ ਤੋਂ।
ਵੇਟਿੰਗ ਤੂੰ ਬੰਦੇ ਹੁਣ ਜਦੋਂ ਰੱਖ ਲਏ ਨਾ। ਬਾਈ ਅੱਠ ਜਣੇ ਦੇਖੀ ਇਹਨੂੰ, ਲਾਈਕ ਲੂਈਕ ਵੀ ਕਰ ਦਿਓ। ਹੈਂ, ਹੈਂ। ਅੱਛਾ। ਇੱਕ ਤਾਂ ਸੀਟਾਂ ਦਾ ਰੌਲਾ ਪੈ ਜਾਂਦਾ ਨਾ ਇੱਥੇ।
ਨੋ ਸੀਟ।
ਆ ਚੱਕਣੇ ਪੈਣਗੇ ਭਾਂਡੇ। ਲੈ ਇੱਕ ਤਾਂ ਡਸਟਬਿਨ 'ਚ ਵੀ ਸੁੱਟਣਾ ਪੈਂਦਾ ਨਾ, ਕਿਰਾਂ ਦਾ ਮਾਲਕ ਹੀ ਕਰਦੇ ਹੁੰਦੇ ਸਾਰਾ ਕੰਮ। ਸਾਨੂੰ ਬੰਦੇ ਰੱਖਣੇ ਪੈਣਗੇ। ਚਲੋ ਕੁਰਸੀਆਂ ਤੇ।
ਉਹ ਲੈ ਲਓ ਨਾ ਉੱਥੋਂ $12 ਦੇ ਕੇ।
ਉਹੀ ਲੈਣਾ, ਨਿਊ ਜ਼ੋਨ ਬਣਾਉਣਾ। ਅੱਡ ਬਣਾਤਾ ਇੱਥੇ, ਕਸਟਮਰ ਵੀ ਬਹੁਤ ਆਈ ਜਾਂਦੇ ਆ।
ਚਲੋ। ਪ੍ਰਾਈਵੇਟ ਰੂਮ, ਪ੍ਰਾਈਵੇਟ ਬਣਾ ਤਾ।
ਇੱਕ ਤਾਂ ਐਡ ਬਾਹਲੀ ਆਉਂਦੀ ਹੈ, ਪੈਸੇ ਦੇ ਕੇ ਐਡ ਕਟਾਉਣੀ ਪੈਣੀ ਹੈ।
1 रुपए से लूडो शुरू है तो सबको डेब्यू कर लेना चाहिए ना। वैसे कुछ 10 करोड़ रियल प्लेयर्स ऑलरेडी है यहाँ, और यहाँ मिलता है भर भर के कैशबैक भी। ये देखो।
ਚੱਲ ਜਾ ਯਾਰ, ਤੇਥੋਂ ਅਸੀਂ ਕੀ ਕਰਾਉਣਾ।
विड्रॉ भी हो गया।
ਇਹ ਸਾਰੀ ਐਡ ਦਿਖਾਉਣਗੇ ਹੁਣ।
से लूडो शुरू है तो सबको डेब्यू कर लेना चाहिए ना। वैसे कुछ 10 करोड़ रियल प्लेयर्स ऑलरेडी है यहाँ, और यहाँ मिलता है भर भर के कैशबैक भी। ये देखो, जीता हुआ मनी इंस्टेंटली विड्रॉ भी हो गया। सिर्फ 1 रुपए से लूडो शुरू है तो सबको डेब्यू कर लेना चाहिए ना। वैसे
ਉਹੀ ਮਰੀ ਜਾਂਦੀ ਆ ਬਾਈ, ਇਹਦੇ ਮਗਰ ਨਾ ਲੱਗਿਓ।
प्लेयर्स ऑलरेडी है यहाँ, और यहाँ मिलता है भर भर के कैशबैक भी।
ਹਾਂ, 1 ਰੁਪਈਏ ਨਾਲ ਤਾਂ ਕਿਤੇ ਬੈਂਕ ਨਾ ਫੁੱਲ ਹੋ ਜੇ ਸਾਡੀ।
ਬਥੇਰੀਆਂ ਖੇਡੀਆਂ ਇਹ ਵੀ ਗੇਮਾਂ, ਫਰਾਡ ਹੀ ਹੁੰਦੇ ਆ।
मनी इंस्टेंट
ਅੱਧੇ ਪੈਸੇ ਰੱਖ ਲੈਂਦੇ ਇਹ ਵਿੱਚੋਂ ਜਿਹੜਾ ਅਗਲਾ ਉਹ ਕਰਦਾ ਵਾ।
ਲਓ ਜੀ। ਲੈ ਬੰਦਾ ਲੈ ਲਿਆ ਇੱਕ ਆਪਾਂ ਫ੍ਰੀ ਚ, ਬੰਦਾ ਹੀ ਮਿਲ ਗਿਆ।
ਵਰਕ।
ਬਸ ਬਈ, ਅਸੀਂ ਨਹੀਂ ਕਰਨਾ ਕੁਛ।
हाय गाइस, कैसे लगी मेरी?
ਇੱਕ ਤਾਂ ਐਡ ਬੜੀ ਆਉਂਦੀ ਇਹਦੇ 'ਚ।
पर 1 रुपए का लूडो खेल कर लिया है, यकीन नहीं आता तो ये देखो। तो आपको भी करनी है ढेर सारी शॉपिंग। गाइस, सुपी पर लूडो खेलना शुरू कर दो और जीतो बड़े कैश प्राइज़।
ਓ ਯਾ ਯਾ।
5 मिनट का लूडो खेलकर आप लाखों तक जीत
ਵਿੱਚ ਕਾਲ ਕਰਕੇ ਡਿਸਟਰਬ ਕਰਾਂ ਮੈਂ?
तुरंत बैंक में विड्रॉ कर सकते हैं। सुपी 100% सेफ ऐप है, तभी तो यहाँ पे 10 करोड़ से भी ज़्यादा लोग लूडो खेलते हैं। तो गाइस, ज़्यादा सोचो मत, सुपी.कॉम से सुपी ऐप को डाउनलोड करो और जीतो लाखों तक के कैश प्राइज़।
इस खेल में वित्तीय जोखिम शामिल है और इसकी आदत लग सकती है। समझदारी से खेलें।
ਨਾਲੇ ਆਪ ਹੀ ਕਹਿੰਦੇ ਵੀ ਇਹ ਕੰਮ 'ਚ ਰਿਸਕ ਹੈ। ਅੱਜ ਅੱਛਾ, ਦੋ ਤਿੰਨ ਓਪਨ ਹੋ ਗਏ ਆ। ਲਓ ਬਾਈ, ਲਾਈਨ ਬਹੁਤ ਲੱਗ ਗਈ ਆ ਕਸਟਮਰ ਦੀ। ਆ ਮਸ਼ੀਨਾਂ ਹੀ ਵੀ ਦੋ ਤਿੰਨ ਲੈਣੀਆਂ ਪੈਣੀਆਂ।
ਮੇਰਾ ਅੱਧਾ ਡੇਲੀ ਡਾਟਾ ਅੱਧਾ ਗਿਆ। ਮੈਂ ਤਾਂ ਫੋਨ ਚਲਾਈ ਨਹੀਂ।
ਆਹ ਲੈਵਲ 2 ਵਾਲਾ ਬੰਦਾ ਆਪਾਂ ਰੱਖ ਲਿਆ, ਇਹ ਡਸਟਬਿਨ 'ਚ ਸਿੱਟੀ ਜਾਂਦਾ ਗਾ। ਇਹ 2-3 ਹਜ਼ਾਰ ਤੇ ਰੱਖਿਆ। ਚੱਲ ਕਾਊਂਟਰ ਤੇ ਚੱਲ 2 ਨੰਬਰ। ਅੰਦਰ ਵੀ ਬੰਦੇ ਰੱਖ ਲਏ ਵਾਹਵਾ ਸਾਰੇ। ਨੋ। ਉਧਰ HR manager ਪਾਇਆ। ਉਹ ਸੀਟ ਹੈ ਨਹੀਂ ਇੱਧਰ, ਕੀ ਲੈਣ ਆਉਣਾ? ਸੀਟ ਕੋਲੇ ਜਾ। ਇੱਧਰੋਂ ਪੈਸੇ ਚੱਕ ਯਾਰ, ਇੱਧਰ ਨਵਾਂ ਇੱਕ ਕਾਊਂਟਰ ਹੋਰ ਬਣਾ ਗਏ। ਚੱਕੋ ਜੀ। ਇੱਕ ਤਾਂ ਇਹਨਾਂ ਚ ਐਡਾਂ ਵਾਲੀਆਂ ਆਉਂਦੀਆਂ ਭੈਣ ਚੋ।
सिर्फ 1 रुपए। My 11 Circle को
खेलो अपना पहला मेगा कॉन्टेस्ट सिर्फ एक।
ਦੂਜੀ ਖੇਡਦੇ ਹਾਂ ਅੱਜ ਸੁਪਰ ਮਾਰੀਓ। ਇਹਦੇ ਤੇ ਨਜ਼ਾਰਾ ਨਹੀਂ ਆਉਂਦਾ।
ਨਾ ਕੀ ਰੋਟੇਟ ਡਿਵਾਈਸ ਕੀ ਆ ਇਹ?
ਰੋਟੇਟ ਕਰੋ ਨਾ ਇਹਨੂੰ।
ਰੋਟੇਟ ਹੀ ਆ, ਸਹੀ ਨਹੀਂ ਕੈਮਰਾ ਵੀ, ਹੋਰ ਹੀ ਬਲੈਕਨੈਸ ਹੀ ਆ। ਇੱਧਰ ਨੂੰ ਕਰੋ ਨਾ ਫੋਨ।
ਐਡਾਂ ਹੀ ਬਾਹਲੀਆਂ ਹੋਈਆਂ ਕਿਵੇਂ।
ਸਕਰੀਨ ਹੀ ਨਹੀਂ ਚੱਜ ਦੀ ਬਣੀ
प्रैक्टिस तो करने देता यार।
ਇੰਨੇ ਕੀ ਗੱਲ ਗੁੱਲ ਸੁਣਾ ਦੇ।
ਹੂੰ।
अपनी टीम बना के कैप्टन और वाइस कैप्टन चुन लिया है और आपने
ਜ਼ੀਰੋ ਜਾਣੇ ਦੇਖ ਰਹੇ ਹਾਂ।
आप भी जल्दी अपनी टीम बनाओ। माई 11 से।
ਮੇਲਾ ਦਿਖਾ ਕੇ ਆਓ ਜਾ ਕੇ live.
इस खेल में आदत लगना
ਬੁਰਜਾਂ ਦਾ ਮੇਲਾ ਦਿਖਾ ਕੇ ਆਓ live ਇਹਨਾਂ ਨੂੰ।
या आर्थिक जोखिम संभव है।
ਹੂੰ।
जिम्मेदारी से खेलें।
ਸਹੀ ਨਹੀਂ ਹੈਗਾ ਯਾਰ, ਸਹੀ ਨਹੀਂ ਤੁਸੀਂ ਕਰ ਪੜ੍ਹਨਾ ਮੈਂ। ਦੇਖੋ ਗਾਇਸ, ਸਾਡਾ ਕਲੀਨਿਕ ਦਾ ਬਾਹਰਲਾ view.
ਖੜ ਜਾ।
Call ਆ ਗਈ ਪਤਾ ਨਹੀਂ ਕਿਹਦੀ ਹੈ।
Incoming voice call from +91 78144 89547.
ਦੀ ਬੁੱਧੀ ਆ ਕੇ ਕਿਸ਼ਤ ਪਾ ਦੇ ਮੈਨੂੰ।
ਕੌਣ? ਕੌਣ ਕਹਿੰਦਾ ਹੈਂ?
Candy crush. Phone ਹੀ ਨਹੀਂ ਸਹੀ ਲਾਉਣਾ ਆਉਂਦਾ।
ਮੈਂ ਤਾਂ ਫਸੀ ਜੇ ਪਈ ਆ। ਨਾ ਤਾਂ ਮੇਰਾ ਹੈ।
ਇਹਦੇ ਕਿਹੜੇ ਲੈਵਲ ਤੇ ਸੀਗੇ ਆਪਾਂ?
ਪਤਾ ਨਹੀਂ, 200 ਪਲੱਸ ਸੀਗੇ।
ਕੀ ਆ, ਕਿਵੇਂ ਖੜਾ ਹੈਗਾ?
ਤੁਸੀਂ ਉਹ ਲਿਆਓ ਕੈਮਰਾ।
ਤੂੰ ਐ ਐ ਫੜ ਲੈਣਾ ਇਹਨੂੰ।
ਤੇ ਤੁਸੀਂ ਆਪਦੀ ਕੁਰਸੀ ਘੁਮਾ ਸਕਦੇ ਹੋ।
ਤੂੰ ਫੜਦਾ ਖੇਡਦਾ, ਤੂੰ ਮੋਬਾਈਲ ਵੀ ਫੜਦਾ।
260 ਲੈਵਲ। ਯਿੰਗ ਯਿੰਗ 15 ਮੂਵ, 124 ਆਹ ਤੇ 151 ਦੂਜੇ ਆ। ਤੇ ਇੱਥੋਂ ਕਿਹੜਾ ਇਹਨੂੰ ਐਂ ਫੋੜ ਗਏ ਹਨਾ। ਇਸ ਤੋਂ ਅੱਗੇ ਓ ਨੋ। ਆਹਾ, ਫੜੀ ਫੋਨ, ਫੋਨ ਫੜ ਲਾ।
ਹੁਣ ਕੀ ਹੋਇਆ?
ਆਹ ਸਕਰੀਨ ਨਹੀਂ ਦਿੰਦੀ। ਤੂੰ ਮੈਨੂੰ ਦੱਸ ਨਹੀਂ ਸਕਦੀ ਕਿਵੇਂ ਖੇਡਣਾ?
ਨਾ, ਮੈਂ ਨਹੀਂ ਦੱਸਣਾ। ਮੇਰਾ ਮੂਡ ਜਿਹਾ ਨਹੀਂ ਹੈਗਾ ਅੱਜ।
ਪੰਜ ਮੂਵ ਰਹਿ ਗਏ, ਸਾਰੇ ਹੀ ਪਏ ਆ ਹਜੇ ਆ।
ਘੱਟ ਦਿੱਤੇ ਮੂਵ ਇਹਨਾਂ ਨੂੰ। ਕਿੰਨਾ 260 ਲੈਵਲ ਆ। ਮੇਰਾ ਫੋਨ ਤੋੜਤਾ ਤੁਸੀਂ। ਆਊਟ ਆਫ ਆ। 10 ਰੁਪਏ, 10 ਪੈਸੇ ਦੇ ਦਿਓ, 10 ਮੂਵ ਮਿਲ ਜਾਣਗੇ। ਪੰਜ ਹੀ ਮਿਲਿਆ।
ਹੂੰ।
ਜਾਂ ਵਾਚ ਵੇਖ, ਉਹ ਐਡ ਦੇਖ ਲਿਓ, ਫਿਰ 10 ਮਿਲ ਜਾਣਗੇ।
ਰੱਬ ਆਵੇ। ਇਹ ਤਾਂ ਬੜਾ ਟਫ ਆ। ਇਹ ਨਹੀਂ ਹੁੰਦਾ ਹੁਣ। No, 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 no.